ਵੇਖੋ, I am very clear, ਮੈਂ ਬਾਰ-ਬਾਰ ਇਹ ਗੱਲ ਕਹਿਣਾ that security is no status symbol. ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ, ਯਾਦਵ ਜੀ, ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ, ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਦੈਟ ਅਸੀਂ ਇੱਥੇ ਆ, ਤੈਨੂੰ ਕੁਝ ਨਹੀਂ ਹੁੰਦਾ, you don't need security, ਮੈਨੂੰ ਇੱਕ ਬੰਦਾ ਨਹੀਂ ਚਾਹੀਦਾ। ਮਗਰ ਕਮਾਲ ਦੀ ਗੱਲ ਇਹ ਹੈ ਕਿ ਅੱਜ ਜਨਵਰੀ ਮਹੀਨੇ 'ਚ, ਮੈਂ ਫੇਰ ਨਾਂ ਲੈ ਕੇ ਦੇਰ ਕਹਿ ਰਿਹਾ, ਇੱਕ ਆਈਪੀਐਸ ਅਫਸਰ ਸਾਹਿਬ ਨੇ, ਮੀਨਾ ਜੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਏ ਆ, ਮਜੀਠੇ ਥਾਣੇ ਦਾ ਹੋਇਆ, ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ, ਜਿਹਦੇ 15 ਬੰਬ ਬਲਾਸਟ ਹੋਇਆ, ਜੈਂਤੀਪੁਰ ਮੇਰੇ ਹਲਕੇ 'ਚ ਇਹ ਸਾਰੇ ਇਨਸੀਡੈਂਟ ਹੋਏ ਆ। ਮੰਦਿਰ 'ਚ ਜਦੋਂ ਬਲਾਸਟ ਹੋਇਆ, ਇੱਕ ਆਰਮੀ ਏਰੀਏ ਦੇ ਨੇੜੇ ਹੈ ਉਹ ਗੁਮਟਾਲਾ ਚੌਂਕੀ, ਉੱਥੇ ਹੋਇਆ। ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ, ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਂ ਸੀ, ਅਖੀਰ 'ਚ ਆਪ ਕਹਿੰਦੇ ਜੀ ਕੰਧਾਂ ਉੱਚੀਆਂ ਕਰੋ, ਉੱਤੇ ਆ ਬਾਰਬਡ ਵਾਇਰਿੰਗ ਲਾਓ, ਕੈਮਰੇ ਉੱਤੇ ਅੱਗੇ ਲੱਗੇ, ਕਹਿੰਦੇ ਜੀ ਹੋਰ ਲਾਓ। ਫੇਰ ਕਿਹਾ ਗਿਆ ਕਿ ਜੀ ਉੱਤੇ ਨੈਟ ਲਾਓ, ਕਿਉਂਕਿ ਸਾਰੇ ਥਾਣਿਆਂ 'ਚ ਅੰਮ੍ਰਿਤਸਰ ਸਾਹਿਬ 'ਚ ਟੀਨਾ ਲਾ ਕੇ ਨੈਟ ਨੁੱਟ ਲੱਗ ਗਏ ਆ। ਤੇ ਮੈਂ ਕਿਹਾ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ, ਮੈਨੂੰ ਕੀ, ਜੋ ਕਹਿਣਗੇ ਉਹ ਕਰਨਾ, ਉਹ ਕਰ ਦੇਣਗੇ ਜੀ। ਇਹ ਤਾਂ ਜਨਵਰੀ 'ਚ ਰਿਵਿਊ ਹੋ ਰਿਹਾ। ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਹੈ? ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ, ਤੁਸੀਂ ਐਂ ਕਰੋ ਸਾਨੂੰ ਐਫੀਡੇਵਿਟ ਦੇ ਦਿਓ, ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿਆਂਗੇ। 4 ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ, ਸਿਕਿਉਰਿਟੀ ਇੰਚਾਰਜ ਚਰਨਜੀਤ, ਮੈਂ ਉਹਦਾ ਵੀ ਨਾਂ ਲੈ ਰਿਹਾ, ਉਹਨੂੰ ਫੋਨ ਆਇਆ, ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ। 23 ਤਰੀਕ ਨੂੰ ਮੈਂ ਦਿੱਲੀ ਨੂੰ ਗਿਆ, ਏਡੀਜੀਪੀ ਸਿਕਿਉਰਿਟੀ ਨੇ ਚਿੱਠੀ ਲਿਖੀ ਹੋਈ ਹੈ ਕਿ provide escort pilot vehicle to the protectee, ਕਿਉਂਕਿ ਇਹ ਮਿਲੀਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ। ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਨੂੰ, ਕਾਲੇ ਚਸ਼ਮੇ ਨੇ ਆ ਸਿਕਿਉਰਿਟੀ ਦਾ ਰੱਫੜ ਏਡਾ ਬੜਾ ਖੱਡਾ ਖੜਾ ਕਰਾਤਾ। ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ। ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ, ਕਿਉਂਕਿ ਤੁਸੀਂ ਵੀ ਨਹੀਂ ਪਾਇਆ, ਫਿਰ ਮੈਂ ਵੀ ਨਹੀਂ ਪਾਇਆ। ਮਗਰ ਕਮਾਲ ਦੀ ਗੱਲ ਇਹ ਹੋ ਗਈ, ਕਿਉਂਕਿ ਉਹ ਸੱਟ ਦਿਲ 'ਚ ਲੱਗੀ, ਚੁਹਾਲ ਡੈਮ ਵਾਲੀ, ਕਾਲੇ ਚਸ਼ਮੇ ਵਾਲੀ, ਇਹ ਚੀਜ਼ਾਂ ਕਰਕੇ ਤਾਂ ਸਿਕਿਉਰਿਟੀ ਦੇ ਰਿਵਿਊ ਹੋ ਰਹੇ। ਔਰ ਮੈਂ ਦੇਖੋ ਕਿੱਥੇ ਮੈਂ ਜਾਣਾ ਨਹੀਂ ਜਾਣਾ, ਹਾਲੇ ਪਾਰਟੀ ਤੁਸੀਂ ਹੌਲੀ ਹੌਲੀ ਵੇਖੋ ਕੀ ਕੁਝ ਹੁੰਦਾ।
ਕਿ ਹਾਈ ਕੋਰਟ ਜਾਓਗੇ ਮਜੀਠੀਆ ਸਾਹਿਬ?
ਮੈਂ ਤਾਂ ਤੁਹਾਨੂੰ ਕਿਹਾ, ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ, I am more than happy. ਮੈਨੂੰ ਤਾਂ ਤੁਸੀਂ ਸਵੇਰੇ ਇੱਥੇ ਐਨ ਮੌਜ ਨਾਲ ਤੁਸੀਂ ਇਕੱਲੇ, ਮੈਂ ਤਾਂ ਆਪ ਚਾਹੁੰਦਾ ਆਜ਼ਾਦੀ 'ਚ ਫਿਰਾਂ ਮੈਂ।
ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਐਨਕਾਊਂਟਰ ਕਰਾਉਣ ਨੂੰ ਫਿਰਦੇ ਹੋ, ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ। ਦੇਖੋ, there are phone ਕਾਲਸ ਆਏ ਆ, ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਨਤਕ ਕਰੂੰਗਾ। ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਐਂਡ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ, ਮੇਰਾ ਮੈਸੇਜ ਆ, ਹੁਣ ਉਹਨਾਂ ਨੇ ਉਹ ਡਿਲੀਟ ਕਰਤਾ, ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਦਾ ਟਾਈਮ ਇਨਫੋਰਮੇਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ, because this is private information, ਮਗਰ ਹਾਊ ਪੋਲਿਟਿਸਾਈਜ਼ਡ ਇਹ ਹੋ ਗਿਆ ਕੰਮ। ਕੇਜਰੀਵਾਲ ਵੀ ਅਕਿਊਜ਼ਡ ਹੈ, ਅਮਨ ਅਰੋੜਾ ਸਾਹਿਬ, ਸਿਸੋਦੀਆ ਵੀ ਅਕਿਊਜ਼ਡ ਹੈ, ਜੈਨ ਵੀ ਅਕਿਊਜ਼ਡ ਹੈ, ਵੈਭਵ ਕੁਮਾਰ ਵੀ ਅਕਿਊਜ਼ਡ ਹੈ, ਤੁਹਾਡਾ ਆ ਵਿਜੇ ਨਾਇਰ ਵੀ ਅਕਿਊਜ਼ਡ ਹੈ। ਇਹ ਜੇਲ੍ਹਾਂ 'ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ Z+ security, ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ, ਤੇ ਦੋਹਰੇ ਮਾਪਦੰਡ ਤਾਂ ਨਹੀਂ ਹੋ ਸਕਦੇ। ਮੇਰੇ ਬਾਰੇ ਐਡਾ ਵੱਡਾ ਭਾਸ਼ਣ ਦੇ ਰਹੇ ਆ। ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ, ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ ਭਗਵੰਤ ਮਾਨ ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ, ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ ਆ। ਮੈਂ ਤੁਹਾਨੂੰ ਇੱਕ ਆ ਲਓ, ਆ ਅਸੀਂ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ ਆ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਫੀਆਂ ਪਾ ਪਾ ਦੱਸਦੇ ਚੱਕਰ ਕੀ ਆ। ਇਸ ਲਈ ਮੈਂ ਤੁਹਾਨੂੰ ਆ ਦਿਖਾ ਦਿਆਂ ਜਿਹੜੀ ਮੇਰਾ ਇੱਕ ਟਵੀਟ ਹੈ, ਮੈਸੇਜ ਹੈ। ਹਾਂ, ਸੌਰੀ, ਆਈ ਗਿਆ। ਆ ਡੀਜੀਪੀ ਆ ਗੌਰਵ ਯਾਦਵ ਸਾਹਿਬ ਨੂੰ ਹੈ ਕਿ ਨਹੀਂ ਹੈ ਜੀ? ਠੀਕ ਹੈ ਜੀ, ਮੈਂ ਵਿਖਾਈ ਦਊਂਗਾ ਤੁਹਾਨੂੰ, ਦੇ ਦਊਂਗਾ ਪ੍ਰੂਫ। ਮੇਰਾ ਕੰਮ ਤੁਹਾਨੂੰ ਪਤਾ ਪੱਕਾ। ਇਹਦੇ 'ਚ ਉਹ ਡਿਲੀਟਿੰਗ ਵਾਲਾ ਮੈਸੇਜ ਲਾਇਆ ਹੋਇਆ ਨਾ ਕਿ ਡਿਲੀਟ ਹੋ ਜੇ। ਮੈਂ ਇਹਨਾਂ ਨੂੰ ਕਿਹਾ I want, ਮੈਂ ਕਿਹਾ when you are free, can I speak to you? ਇਹਨਾਂ ਦਾ ਜਵਾਬ ਕੋਈ ਨਹੀਂ ਆਇਆ। ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਲੱਗਦਾ ਤੁਸੀਂ ਮੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੇ। ਫਿਰ ਮੈਂ ਕਿਹਾ ਆਏ, ਕਿਉਂਕਿ ਮੈਂ ਕੀ ਕਹਿਣਾ ਸੀ, ਮੈਂ ਤਾਂ ਧੰਨਵਾਦ ਕਰਨਾ ਸੀ। ਪੰਜਾਬ ਪੁਲਿਸ ਨੇ ਮੈਨੂੰ ਇੰਨਾ ਚਿਰ ਸਿਕਿਉਰਿਟੀ ਦਿੱਤੀ ਹੈ, ਮੇਰਾ ਫਰਜ਼ ਤਾਂ ਬਣਦਾ ਪੰਜਾਬ ਪੁਲਿਸ ਦੇ ਮੁਖੀ ਦਾ ਧੰਨਵਾਦ ਕਰਾਂ। ਸੋ ਮੈਂ ਇਹ ਮੈਸੇਜ ਪਾਇਆ ਜੀ, ਜੋ ਮੈਂ ਇਨ ਬਿਨ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। I thought I must personally thank you for withdrawing my security from Z+ to nobody.
Each and every personnel, ਇਹ ਮੈਂ ਦੱਸ ਰਿਹਾ, each and every personnel has gone back as your police officers are hounding them that they must report back immediately, orders from the top. So I have asked them to go back as desired by you. So if I am harmed or assassinated, you will be responsible personally. Thank you once again. ਇਹ ਮੇਰਾ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੂੰ ਇਹ ਮੇਰਾ ਮੈਸੇਜ ਹੈ, ਜਿਹੜਾ ਮੈਨੂੰ ਪਤਾ ਸੀਗਾ ਕਿ ਪੁਲਿਸ ਵਾਲੇ ਮੇਰੇ ਸਤਿਕਾਰਯੋਗ ਨੇ, ਮਗਰ ਕੌਣ ਕਿੰਨਾ ਕੁ ਦਿਮਾਗ ਲਾਉਣਾ। ਰੱਬ ਨੇ ਮੈਨੂੰ ਵੀ ਇੰਨੀ ਅਕਲ ਦਿੱਤੀ ਕਿ ਥੋੜਾ ਜਿਹਾ ਮੈਂ ਵੱਧ ਚਲਾ ਲੈਣਾ। ਰੱਬ ਨਹੀਂ, ਰੱਬ ਹੀ ਚਲਾਉਂਦਾ, ਮੈਂ ਤਾਂ ਕੌਣ। ਮੈਨੂੰ ਪਤਾ ਸੀਗਾ ਇਹ ਸਾਰਾ ਕੁਝ ਇਹਨਾਂ ਨੇ ਡਿਲੀਟ ਕਰਨਾ। ਔਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਿਕਿਉਰਿਟੀ is no ਐਂਟਾਈਟਲਮੈਂਟ, ਬਿਲਕੁਲ ਨਾ ਦਿਓ ਜੇ ਨਹੀਂ ਲੋੜ ਆ। ਹਾਂ, ਲਿਖ ਕੇ ਜ਼ਰੂਰ ਦੇ ਦਿਓ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ, ਮਹੀਨੇ 'ਚ ਕਿਹੜਾ ਥ੍ਰੈਟ ਪਰਸੈਪਸ਼ਨ ਖਤਮ ਹੋ ਗਿਆ, ਉਹ ਨਹੀਂ ਮੇਰੇ ਸਮਝ ਆ ਰਹੀ। ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ, ਇਹਨਾਂ ਦੀ ਬਰੀਫਿੰਗ ਆਉਂਦੀ ਹੈ। ਮੈਨੂੰ ਕਹਿੰਦੇ ਤੈਨੂੰ BKI ਤੋਂ ਖਤਰਾ, ਬੱਬਰ ਖਾਲਸਾ ਇੰਟਰਨੈਸ਼ਨਲ, ਇੱਕ ਇਹਨਾਂ ਦਾ ਨੀਟਾ ਨੀਟਾ ਕਰਕੇ ਪਾਕਿਸਤਾਨ ਬੈਠਿਆ, ਉਹਦਾ ਇਹਨਾਂ ਨੇ ਜ਼ਿਕਰ ਕੀਤਾ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ। ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਜੀ ਕਿ KTF ਤੋਂ ਖਤਰਾ। ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਹਨੇ ਮੇਰੇ ਦਫ਼ਤਰ ਦੀ ਰੈਕੀ ਕੀਤੀ, ਕਿਉਂਕਿ ਜਿਹੜਾ ਮਜੀਠੇ ਬੰਬ ਬਲਾਸਟ ਹੋਇਆ ਸੀ, ਮੇਰਾ ਦਫ਼ਤਰ ਤੇ ਮਜੀਠੇ ਇੱਕ ਮਤਲਬ ਆਮਨੇ ਸਾਹਮਣੇ ਹੈ, ਲਿਟਰਲੀ ਸਟੋਨ ਥਰੋ ਅਵੇ ਤੇ ਹੈ। ਕਹਿੰਦੇ ਇੱਕ ਬੰਦਾ ਅਸੀਂ ਫੜਿਆ ਜਿਹਦੇ ਕੋਲੋਂ ਟਿਫਨ ਬੰਬ, ਹੈਂਡ ਗ੍ਰਨੇਡ ਔਰ ਆਟੋਮੈਟਿਕ ਪਿਸਟਲ ਰਿਕਵਰ ਹੋਏ ਆ। ਇਹ ਤੇਰੇ ਦਫ਼ਤਰ 'ਚ ਰੈਕੀ ਕਰਕੇ ਆਇਆ, ਫਲਾਣੇ ਬੰਦੇ ਨੂੰ ਮਿਲ ਕੇ ਆਇਆ। ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਪੁਲਿਸ ਨੇ ਦੱਸਣਾ ਸੀ। ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਹੇ ਆ, ਦੂਜੇ ਪਾਸੇ ਮੈਨੂੰ ਕਹਿ ਰਹੇ ਆ ਕਿ ਕੰਧਾਂ ਉੱਚੀਆਂ ਕਰ, ਤੇ ਉਹ ਤੀਜੇ ਪਾਸੇ ਛੁੱਟੀ ਵਾਲੇ ਦਿਨ ਆ ਕਦੇ ਸ਼ਨੀਵਾਰ ਨੂੰ ਦਫ਼ਤਰ ਲੱਗਦਾ ਵੇਖਿਆ ਇੱਥੇ ਆ ਸੈਕਟਰੀਏਟ ਡੀਜੀਪੀ ਸਾਹਿਬ ਦਾ? ਮੇਰੇ ਵਾਸਤੇ 7 ਵਜੇ ਸ਼ਨੀਵਾਰ 29, ਜਦੋਂ ਲੌਂਗ ਵੀਕਐਂਡ ਸੀ, ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ, ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦਵਾਂਗੇ। ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ। ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ, ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ, ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋੜਤੀ, ਉਹ ਇਕੱਲੇ ਨੇ। ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ, ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਹਾ, ਕੋਈ ਮੇਰਾ ਨੁਕਸਾਨ ਕਰ ਜੂਗਾ। ਮੈਂ ਚੁੱਪ ਕਰ ਗਿਆ।
ਸੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਮੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਟਿਊਜ਼ਡੇ ਜਦ ਮੈਂ ਆਇਆ, ਕੁਝ ਚੈਨਲ 'ਚ ਖਬਰ ਚੱਲਣੀ ਲੱਗੀ। ਇੱਕ ਨਿਊਜ਼ 18 ਦਾ ਤੁਹਾਡਾ ਪੱਤਰਕਾਰ ਹੈ ਰਜੀਵ ਸ਼ਰਮਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰਾ ਹੋ ਗਈ ਆ? ਮੇਰੇ ਬੰਦੇ ਨੇ ਮੈਨੂੰ ਪੁੱਛਿਆ, ਮੈਂ ਉਹਨੂੰ ਕਿਹਾ ਇਹਨੂੰ ਨਾ ਕਹਿ ਦੇ, ਕਿਉਂਕਿ I didn't want to expose myself. ਮਗਰ ਉਹਨੇ ਵੀ, ਤੁਹਾਡੀ ਨਿਊਜ਼ 18 ਦੀ ਇੱਕ ਟੀਮ ਨੇ ਵੀ, ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਖੋਜ ਕੱਢ ਲਈ ਸੀ। ਟਿਊਜ਼ਡੇ ਜਦ ਮਾਰਨਿੰਗ 11-12 ਵਜੇ ਇੱਕ ਦੋ ਚੈਨਲ 'ਤੇ ਖਬਰ ਚੱਲੀ, ਉਸ ਤੋਂ ਬਾਅਦ ਸੁਖਬੀਰ ਜੀ ਦਾ ਟਵੀਟ ਆ ਗਿਆ, ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ।
ਮਜੀਠੀਆ ਸਾਹਿਬ, ਯੂਨੀਅਨ ਗਵਰਨਮੈਂਟ ਨੂੰ ਵੀ ਅਪੀਲ ਕਰ ਦਿੱਤੀ ਕਿ ਸਿਕਿਉਰਿਟੀ ਹੈ।
ਯਾਰ ਬ੍ਰਦਰ, ਇੱਕ ਨਾ I think for ਮੀ, ਮੈਂ ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਨੂੰ ਤਾਂ ਪਰਸੋਂ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਭੰਗੂ, ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ, 4 ਰਹਿ ਗਏ। ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਭੰਗੂ ਨੂੰ, ਕਿਤੇ ਪੰਜਵਾਂ ਚਾਰਾਂ 'ਚ ਮੈਂ ਹਾਂ ਕਿ ਇਕੱਲਾ ਅਰਸ਼ੀ ਆ ਚਾਰਾਂ 'ਚ? ਇਹ ਤਾਂ ਫਿਰ ਇਹ ਮਤਲਬ ਇਹਦੀ ਜਾਨ ਤਾਂ ਯਕੀਨ ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕਿ ਇੱਕ ਕਹਿ ਰਿਹਾ ਕਿ ਹਾਂ ਮੈਂ ਤਾਂ ਜੀ ਫਲਾਣੇ ਵੀ ਆਹ ਗ੍ਰਨੇਡ ਵੀ ਸਿੱਟੇ ਆ ਜੀ, ਮੈਂ ਆਹ ਰਾਕਟ ਲਾਂਚਰ ਵੀ ਵਰਤੇ। ਮਤਲਬ ਇਸ ਕਿਸਮ ਦੇ ਮਾਹੌਲ 'ਚ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੀ ਲੋੜ ਆ ਤੇ ਇੱਥੇ ਜਿਹੜੇ ਪੰਜਾਬ 'ਚ ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ। ਚਿਦੰਬਰਮ ਸਾਹਿਬ ਉਦੋਂ ਹੋਮ ਮਿਨਿਸਟਰ ਹੁੰਦੇ ਸਨ, ਯੂਪੀਏ ਦਾ ਰਾਜ ਸੀ। ਸੋ ਜੇ ਨਹੀਂ ਲੋੜ ਹੈ, ਲਿਖ ਕੇ ਕਹਿ ਦਿਓ, I will be personally thank you. ਮੈਂ ਤਾਂ thank you ਦਾ ਇੱਕ ਮੈਸੇਜ ਦਊਂਗਾ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ। ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦਿਓਗੇ, ਹੁਣ ਵੈਭਵ ਕੁਮਾਰ ਦੀ ਵੀ ਵਾਪਸ ਲੈ।
ਮਜੀਠੀਆ ਸਾਹਿਬ, ਜਿਹੜੇ ਸਪਸ਼ਟੀਕਰਨ।